ਸਾਰਿਆਂ ਨੂੰ ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਅੱਜ ਪਹਿਲਾ ਕੰਮ ਸ਼ੁਰੂ ਹੋਣ ਲੱਗਾ ਹੈ। ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ ਕਿ ਮੈਨੂੰ ਵੀ ਮੌਕਾ ਮਿਲਿਆ ਆ ਵੀ Nawanshahr ਦੀ ਸੇਵਾ ਕਰਨ ਦਾ। ਮੈਂ ਪਹਿਲ ਦੇ ਆਧਾਰ ਤੇ ਰੇਲਵੇ ਰੋਡ ਦਾ ਕੰਮ ਕਰਵਾਵਾਂਗੀ। ਸਭ ਤੋਂ ਪਹਿਲਾਂ ਵਾਟਰ ਸਪਲਾਈ ਦਾ ਕੰਮ ਸ਼ੁਰੂ ਕਰਾਂਗੇ, ਕਿਉਂਕਿ ਜਿਹੜੀ ਪਹਿਲਾਂ ਵਾਟਰ ਸਪਲਾਈ ਪਈ ਹੋਈ ਆ, ਉਹ ਬਹੁਤ ਜ਼ਿਆਦਾ ਪੁਰਾਣੀ ਹੈ ਔਰ ਟੁੱਟ ਚੁੱਕੀ ਆ। ਇਸ ਕਰਕੇ ਜਿਹੜੀ ਸੜਕ ਬਾਰ-ਬਾਰ ਟੁੱਟਣ ਦਾ ਕਾਰਨ ਹੈ ਕਿ ਲੀਕੇਜ ਹੋ ਰਹੀ ਹੈ ਪਾਣੀ ਦੀ, ਇਸ ਕਰਕੇ ਤੇ ਮੈਂ ਸਾਡਾ ਤੇ 13.5 ਕਰੋੜ ਦਾ ਬਜਟ ਦਾ ਅਸੀਂ ਮੈਂ ਨਹੀਂ, ਬਜਟ ਜਿਹੜਾ ਆਪਣਾ ਰੱਖਿਆ ਸੀ, ਹਾਂਜੀ, ਉਸ ਤੋਂ ਉੱਪਰ ਅਸੀਂ ਕੰਮ ਕਰਵਾਵਾਂਗੇ।
8.75 ਕਰੋੜ ਦਾ।
ਤੇ ਇਹ ਸਾਡਾ ਹੈਗਾ 9.5 ਕਰੋੜ ਦਾ ਬਜਟ ਹੈ। ਇਹਦੇ ਵਿੱਚ ਸ਼ਹਿਰ ਦੇ ਜਿਹੜੇ ਵਾਟਰ ਏਰੀਏ 'ਚ ਨਹੀਂ ਹੈਗੀ ਪਾਈਪਲਾਈਨ, ਉੱਥੇ ਵੀ ਪਾਈ ਜਾਊਗੀ। ਤੇ ਇੱਕ ਸਾਡਾ ਟਿਊਬਵੈੱਲ ਦਾ ਆ, ਅਸੀਂ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ।
ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆ Nawanshahr ਦੇ ਵਾਟਰ ਸਪਲਾਈ ਲਈ 8.75 ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਹੈ ਜੀ।
ਰੇਲਵੇ ਰੋਡ ਤੇ ਉੱਤੇ ਕਿੰਨਾ ਖਰਚਾ ਹੈਗਾ ਵਾਟਰ ਪਾਣੀ?
ਦੇਖੋ ਜੀ, ਇਹ ਤਾਂ ਹੁਣ ਬਾਅਦ ਚੋਂ ਨਾਪ ਕੇ ਹੀ ਬਣੂਗਾ ਜੀ, ਅਸੀਂ ਤਾਂ ਕੰਮ ਕਰਵਾਉਣਾ।
ਉਹ ਤਾਂ 8.75 ਕਰੋੜ।
8.75 ਕਰੋੜ ਰੁਪਏ ਸਾਰੇ ਸ਼ਹਿਰ ਦਾ ਆ, ਜਿੱਥੇ ਜਿੱਥੇ ਘੱਟ ਤੋਂ ਘੱਟ ਵੀ 30 ਕਿਲੋਮੀਟਰ ਦੇ ਕਰੀਬ ਵਾਟਰ ਸਪਲਾਈ ਦੀ ਪਾਈਪ ਪੈਣੀ ਸ਼ਹਿਰ ਦੇ ਵਿੱਚ।
ਚਲੋ ਧੰਨਵਾਦ ਜੀ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਕਮੇਟੀ ਦੇ ਪ੍ਰਧਾਨ ਮੈਂ ਭੈਣ ਬਲਵਿੰਦਰ ਕੌਰ ਦਾ, ਬੱਲੂ ਜੀ ਦਾ, ਜਿਨ੍ਹਾਂ ਨੇ ਅੱਜ ਮੇਰੇ ਵਾਰਡ ਦੀ ਸੜਕ ਸ਼ੁਰੂ ਕਰਾਈ ਹੈ। ਪਾਣੀ ਦੀ ਪਾਈਪ ਲਾਈਨ ਪੈਣ ਲੱਗੀ ਤਾਂ ਉਸ ਤੋਂ ਬਾਅਦ ਅਸੀਂ ਸੜਕ ਸ਼ੁਰੂ ਕਰਾਵਾਂਗੇ। ਸਾਰੇ ਦੁਕਾਨਦਾਰਾਂ ਨੂੰ ਬੇਨਤੀ ਆ ਵੀ ਨਾਲ ਸਾਥ ਉਹ ਦੇ ਕੇ ਆਪਣੀ ਸੜਕ ਨੂੰ ਵਧੀਆ ਬਣਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਅੱਜ ਨਗਰ ਕੌਂਸਲ ਦੀ ਨਵੀਂ ਚੋਣ ਕਮੇਟੀ ਦੇ ਪ੍ਰਧਾਨ ਲਲਿਤ ਮੋਹਨ ਦੀ ਅਗਵਾਈ ਤੇ ਪ੍ਰਧਾਨ ਦੀ ਅਗਵਾਈ ਹੇਠ ਜਿਹੜਾ ਅੱਜ ਕੰਮ ਸ਼ੁਰੂ ਕੀਤਾ ਗਿਆ, ਬਹੁਤ ਹੀ ਸ਼ਲਾਘਾਯੋਗ ਆ। ਉਹ ਵਾਅਦਾ ਕੀਤਾ ਸੀਗਾ ਵੀ ਅਸੀਂ ਨਵੀਂ ਕਮੇਟੀ ਜਿਹੜੀ ਰੇਲਵੇ ਰੋਡ ਤੋਂ ਕੰਮ ਦਾ ਆਰੰਭ ਕਰੂਗੀ। ਉਹਨਾਂ ਨਵੇਂ ਸ਼ਹਿਰ ਦੀ ਰੇਲਵੇ ਰੋਡ ਤੋਂ ਕੰਮ ਆਰੰਭ ਕਰਕੇ ਬਹੁਤ ਹੀ ਸ਼ਹਿਰੀਆਂ ਦਾ ਮਨ ਜਿੱਤਿਆ। ਅਸੀਂ ਸ਼ਹਿਰੀਆਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਸ਼ਹਿਰ ਦਾ ਵਿਕਾਸ ਲਲਿਤ ਮੋਹਨ ਪ੍ਰਧਾਨ ਦੀ ਅਗਵਾਈ ਹੇਠ, ਬਲਵਿੰਦਰ ਕੌਰ ਦੀ ਅਗਵਾਈ ਹੇਠ ਸਾਡੀ ਸਮੁੱਚੀ ਟੀਮ ਜਿਹੜੇ ਆ, ਸਮੁੱਚੇ ਕਾਂਗਰਸ ਵੀ ਨਾਲ ਰਲ ਕੇ ਸਹਿਯੋਗ ਕਰਨਗੇ। ਇਸ ਕਰਕੇ ਮੈਂ ਹਮੇਸ਼ਾ ਕਹਾਂਗਾ, ਮੈਂ ਅੜਿੱਕਾ ਨਹੀਂ ਬਣੂੰਗਾ, ਸ਼ਹਿਰ ਦੇ ਵਿਕਾਸ ਲਈ ਖੜੂੰਗਾ। ਜੈ ਹਿੰਦ, ਜੈ ਭਾਰਤ।
ਚਾਚਾ, ਕੋਈ ਸ਼ੱਕ?
ਕੋਈ ਸ਼ੱਕ?
ਕੋਈ ਸਵਾਲ? ਤੁਸੀਂ ਵਿਰੋਧੀ ਤੇ ਅੱਜ ਕੋਈ ਸਵਾਲ ਪੁੱਛਣਾ?
ਸ਼ੱਕ ਮੈਨੂੰ ਤਾਂ ਜਿਹੜੇ ਸ਼ੱਕ ਕਰਦੇ ਕਰੀ ਜਾਣ। ਮੈਂ ਸ਼ਹਿਰ ਦੇ ਵਿਕਾਸ ਲਈ ਲੋਕਾਂ ਨੇ ਮੈਨੂੰ ਚੁਣਿਆ, ਸ਼ਹਿਰ ਦੇ ਵਿਕਾਸ ਲਈ ਕਰਾਂਗਾ। ਮੈਨੂੰ ਕੋਈ ਪਾਰਟੀ ਵਾਈਜ਼ ਮੈਂ ਕਿਸੇ ਕੋਲ ਸਰਟੀਫਿਕੇਟ ਲੈਣ ਲੋੜ ਨਹੀਂ, ਮੈਂ ਕੀ ਹੈ ਕੀ ਨਹੀਂ। ਲੋਕ ਮੈਨੂੰ ਜਾਣਦੇ ਆ, ਲੋਕ ਮੈਨੂੰ ਪਿਆਰ ਕਰਦੇ ਆ, ਉਹ ਮੇਰੇ ਤੋਂ ਨਫ਼ਰਤ ਕਰਦੇ ਕਰੀ ਜਾਣ, ਮੈਂ ਉਹਨਾਂ ਦੀ ਪਰਵਾਹ ਨਹੀਂ ਕਰਦਾ। ਜੈ ਹਿੰਦ, ਜੈ ਭਾਰਤ।
ਹਾਂਜੀ ਘਲਾਟੀ ਜੀ।
ਹਾਂਜੀ ਹਾਂਜੀ।
ਜੀ, ਬੜੇ ਲੰਬੇ ਸਮੇਂ ਤੋਂ ਸੰਘਰਸ਼ ਆ, ਅੱਜ ਤੁਹਾਨੂੰ
ਬੜੀ ਦੇਖੋ, ਬੜੀ ਖੁਸ਼ੀ ਦੀ ਗੱਲ ਆ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਜੀ ਸ਼ਹਿਰ ਵਾਸੀਆਂ ਵਾਸਤੇ, ਰੇਲਵੇ ਰੋਡ ਦੇ ਜਿਹੜੇ ਵਾਸੀ ਉਹਨਾਂ ਵਾਸਤੇ ਬੜੀ ਖੁਸ਼ੀ ਦੀ ਗੱਲ ਆ। ਅੱਜ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ, ਪ੍ਰਧਾਨ ਜੀ, ਮੈਡਮ ਪ੍ਰਧਾਨ ਜੀ, ਸੀਨੀਅਰ ਪ੍ਰਧਾਨ ਤੇ ਜਿਹੜੇ ਵਾਈਸ ਪ੍ਰਧਾਨ ਆ, ਉਹਨਾਂ ਵੱਲੋਂ ਜਿਹੜਾ ਕਦਮ ਪੁੱਟਿਆ ਗਿਆ, ਜਿਹੜਾ ਇਹਨੂੰ ਨੇਪਰੇ ਚਾੜਿਆ ਗਿਆ, ਜਿਹੜਾ ਇਹਨੂੰ ਬੜਾ ਅਸੀਂ ਧੰਨਵਾਦੀ ਹਾਂ ਇਹਨਾਂ ਦੇ, ਕਿਉਂਕਿ ਬੜੇ ਕਾਫੀ ਲੰਬੇ ਸਮੇਂ ਤੋਂ ਬੜਾ ਸੰਘਰਸ਼ ਚੱਲ ਰਿਹਾ ਸੀਗਾ, ਬੜੀ ਪ੍ਰੋਬਲਮ ਆ ਰਹੀ ਸੀਗੀ। ਅੱਗੋਂ ਕੁਦਰਤੀ ਗੱਲ ਹੈ ਕਿ ਬਰਸਾਤਾਂ ਵੀ ਆਉਣ ਵਾਲੀਆਂ ਸੀ। ਇਹ ਬਰਸਾਤਾਂ ਤੋਂ ਮੇਰਾ ਖਿਆਲ ਹੈ ਵੀ ਤਕਰੀਬਨ ਬਰਸਾਤਾਂ ਦੇ ਨੇੜੇ ਤੇੜੇ ਇਹ ਕੰਪਲੀਟ ਹੋ ਜਾਏਗਾ। ਸ਼ਹਿਰ ਵਾਸੀਆਂ ਵਾਸਤੇ ਬਹੁਤ ਵੱਡੀ ਰਾਹਤ ਦੀ ਗੱਲ ਹੈ। ਇਹਨਾਂ ਸਾਰਿਆਂ ਦਾ ਜਿਹੜੇ ਜਿੰਨੇ ਵੀ ਜਿਨ੍ਹਾਂ ਨੇ ਵੀ ਇਹ ਮਿਹਨਤ ਕੀਤੀ ਹੈ, ਇਹਨੂੰ ਸਿਰੇ ਚੜਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ ਡਾਕਟਰ ਸਾਹਿਬ,
ਮੈਂ ਸਾਡੇ ਹਲਕਾ ਇੰਚਾਰਜ ਸ਼੍ਰੀ ਲਲਿਤ ਮੋਹਨ ਪਾਠਕ, ਉਹਨਾਂ ਦੇ ਨਾਲ ਸਾਡੀ ਛੋਟੀ ਭੈਣ ਬਲਵਿੰਦਰ ਕੌਰ ਜੀ ਪ੍ਰਧਾਨ ਨਗਰ ਕੌਂਸਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਰੇਲਵੇ ਰੋਡ ਤੇ ਇੱਕ ਚੰਗੀ ਸ਼ੁਰੂਆਤ ਕੀਤੀ ਹੈ ਕਿ ਜਿਹਦਾ ਕਿ ਅਸੀਂ ਬਾਰ-ਬਾਰ ਮੈਂ ਮੀਟਿੰਗਾਂ 'ਚ ਵੀ ਇੱਕ ਅੱਧੀ ਵਾਰੀ ਇਹੀ ਬੇਨਤੀ ਕੀਤੀ ਸੀ ਵੀ ਰੇਲਵੇ ਰੋਡ ਦੇ ਉੱਤੇ ਦੋਨਾਂ ਪਾਸੇ ਵਾਟਰ ਸਪਲਾਈ ਪਾਈ ਜਾਵੇ, ਤਾਂ ਜੋ ਦੁਕਾਨਦਾਰ ਜਿਹੜੇ ਕਨੈਕਸ਼ਨ ਲੈਂਦੇ ਆ ਉਹ ਸਾਈਡਾਂ ਤੋਂ ਆਪਣੇ ਆਪਣੀ ਸਾਈਡ ਤੋਂ ਲੈਣ, ਕ੍ਰੋਸ ਕਨੈਕਸ਼ਨ ਨਾ ਲਿਆ ਜਾਵੇ, ਉਹਦੇ ਨਾਲ ਬਾਰ-ਬਾਰ ਰੋਡ ਟੁੱਟਦੀ ਆ। ਇਹਨਾਂ ਨੇ ਸਾਡੀ ਬੇਨਤੀ ਨੂੰ ਮੰਨਦੇ ਹੋਏ ਇਹ ਜਿਹੜਾ ਆ ਕੰਮ ਅੱਜ ਦੀ ਕੰਮ ਦੀ ਸ਼ੁਰੂਆਤ ਕੀਤੀ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ। ਦੇਖੋ, ਜਿਹੜਾ ਅਸੀਂ ਟੀਚਾ ਮਿੱਥਿਆ ਸੀਗਾ Nawanshaਹਿਰ ਨਗਰ ਕੌਂਸਲ ਦੇ ਵਿੱਚ, ਸਤਿਕਾਰਯੋਗ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਬਲਵਿੰਦਰ ਕੌਰ ਜੀ, ਸੀਨੀਅਰ ਵਾਈਸ ਪ੍ਰਧਾਨ ਜਿੰਦਰਜੀਤ ਕੌਰ ਜੀ ਤੇ ਮੈਂ, ਅਸੀਂ ਇਹ ਦੇਖੋ ਇਹੀ ਕਿਹਾ ਸੀ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ Nawanshaਹਿਰ ਦਾ ਕੰਮ ਕਰਾਂਗੇ, ਵਿਕਾਸ ਕਰਾਂਗੇ। ਅੱਜ ਦੇਖੋ ਤੁਹਾਡੇ ਸਾਹਮਣੇ ਅਸੀਂ ਰੇਲਵੇ ਰੋਡ ਤੇ ਜਿਹੜਾ ਵਾਟਰ ਸਪਲਾਈ ਦਾ ਜਿਹੜਾ ਕੰਮ ਸ਼ੁਰੂ ਕਰਾਉਣ ਲੱਗੇ ਹਾਂ ਜੀ, ਤੇ ਅਸੀਂ ਅੱਗੇ ਵੀ ਇੱਦਾਂ ਹੀ ਕੰਮ ਜਿਹੜਾ ਸ਼ਹਿਰ ਦਾ ਕਰਦੇ ਰਹਾਂਗੇ ਜੀ।
ਵਿੱਚ ਗੇੜਾ ਮਾਰਦੇ ਰਹੋਗੇ ਜੀ?
ਬਿਲਕੁਲ ਬਿਲਕੁਲ, ਅਸੀਂ ਦੇਖੋ ਨਹੀਂ, ਕੋਈ ਡਾਊਟ ਨਹੀਂ ਜੀ।
ਪ੍ਰਧਾਨ ਸਾਹਿਬ, ਕੋਈ ਸ਼ੱਕ, ਕੋਈ ਡਾਊਟ? ਮਟੀਰੀਅਲ ਚੈੱਕ ਕਰਦੇ ਰਹੋਗੇ?
ਮਟੀਰੀਅਲ ਚੈੱਕ ਕਰਾਂਗੇ ਜ਼ਰੂਰ ਜੀ, ਜ਼ਰੂਰ।
ਕਿਉਂਕਿ ਪਿਛਲੀ ਵਾਰ ਲੋਕੀ ਕਹਿੰਦੇ ਮਟੀਰੀਅਲ ਸਹੀ ਨਹੀਂ ਲੱਗਾ।
ਹਾਂਜੀ ਹਾਂਜੀ, ਪੂਰਾ ਜੀ, ਪੂਰਾ ਪੂਰਾ ਜੀ, ਮਟੀਰੀਅਲ ਚੈੱਕ ਕਰਕੇ।
ਚੈੱਕ ਕਰਦੇ ਰਹੋਗੇ? ਮਤਲਬ
ਦੇਖੋ, ਇਹ ਸਾਡੀ ਜ਼ਿੰਮੇਵਾਰੀ ਬਣਦੀ ਆ, ਸਾਡੀ ਜ਼ਿੰਮੇਵਾਰੀ ਬਣਦੀ ਆ, ਅਸੀਂ ਜ਼ਿੰਮੇਵਾਰੀ ਪੂਰੀ ਨਿਭਾਵਾਂਗੇ ਜੀ ਇਹਦੇ।
ਤੁਸੀਂ ਬਰੀਕ ਨਜ਼ਰ ਰੱਖਣੀ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਰੇਲਵੇ ਰੋਡ ਦਾ ਕੰਮ ਸ਼ੁਰੂ ਹੋ ਗਿਆ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਮੈਂ ਸਾਰੇ ਵਪਾਰੀਆਂ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਕੰਮ ਸ਼ੁਰੂ ਕਰ ਦਿੱਤਾ ਹੈ, ਔਰ ਮੈਂ ਇੱਕੋ ਬੇਨਤੀ ਕਰਦਾ ਇਹਨਾਂ ਨੂੰ ਕਿ ਜਲਦੀ ਤੋਂ ਜਲਦੀ ਕੰਮ ਕਰਾਇਆ ਜਾਵੇ, ਹੌਲੀ ਨਾ ਕਰਾਇਆ ਜਾਵੇ, ਭਾਵੇਂ ਦਿਨ ਰਾਤ ਕਰਕੇ ਕੰਮ ਕਰਾਇਆ ਜਾਵੇ। 1, 1.5, 2 ਮਹੀਨੇ ਜੋ ਟਾਈਮ ਇਹਨਾਂ ਨੇ ਕਿਹਾ ਆ, ਉਸ ਕੰਮ ਦੌਰਾਨ ਕੰਮ ਕੀਤਾ ਜਾਵੇ, ਔਰ ਇਹੀ ਮੇਰੀ ਬੇਨਤੀ ਆ, ਔਰ ਇਹਨਾਂ ਦਾ ਸਾਰਿਆਂ ਤਹਿ ਦਿਲੋਂ ਧੰਨਵਾਦ।
ਜਿੱਥੇ ਵੀ ਇਹਨਾਂ ਨੂੰ ਸਹਿਯੋਗ ਦੀ ਲੋੜ ਆ ਦੁਕਾਨਦਾਰਾਂ ਵੱਲੋਂ, ਉਹ ਸਾਰੇ ਸਹਿਯੋਗ ਕਰਨ ਨੂੰ ਤਿਆਰ ਆ। ਜਿਸ ਤਰ੍ਹਾਂ ਵੀ ਕਹਿਣਗੇ ਸਾਰੇ ਦੁਕਾਨਦਾਰ ਸੱਜਣ ਮਿੱਤਰ ਜਿਹੜੇ ਆਉਣ ਵਾਲੇ ਰਾਹਗੀਰ ਆ, ਉਹ ਸਾਰੇ ਹਰ ਤਰ੍ਹਾਂ ਤੁਹਾਨੂੰ ਸਹਿਯੋਗ ਦੇਣਗੇ। ਇਹਨੂੰ ਜਲਦੀ ਜਲਦੀ ਤੋਂ ਕਰਾਇਆ ਜਾਵੇ, ਕਿਉਂਕਿ ਅੱਗੇ ਬਰਸਾਤਾਂ ਆ ਰਹੀਆਂ, ਬਸ ਜਲਦੀ ਤੋਂ ਜਲਦੀ ਹੋ ਜਾਏ ਤਾਂ ਥੋੜ੍ਹਾ ਜਿਹਾ।
ਜਿਸ ਤਰ੍ਹਾਂ ਮੂਹਰੇ ਸੀਜ਼ਨ ਵੀ ਆ ਰਿਹਾ ਸਿਆਲਾਂ ਦੇ ਵਿੱਚ, ਫਿਰ ਸੀਜ਼ਨ ਵੀ ਆ ਜਾਣਾ ਆ।
ਹਾਂਜੀ, ਅੱਗੋਂ ਸੀਜ਼ਨ ਵੀ ਆ ਰਿਹਾ। ਵੈਸੇ ਤਾਂ ਦੇਖੋ ਕੰਕਰੀਟ ਹੈ, ਇਹਨੂੰ ਕੋਈ ਪ੍ਰੋਬਲਮ ਨਹੀਂ ਹੈ, ਮਾੜੀ ਮੋਟੀ ਬਾਰਿਸ਼ ਬੁਰਿਸ਼ ਵੀ ਪਵੇ ਇਹਨੂੰ ਇੰਨੀ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਇਹ ਲੁੱਕ ਦੀ ਸੜਕ ਨਹੀਂ ਹੈਗੀ, ਕੰਕਰੀਟ ਦੀ ਆ। ਅੱਗੋਂ ਸੀਜ਼ਨ ਆ ਰਿਹਾ ਤਾਂ ਕਿ ਉਹ ਆਪਣਾ ਦੱਬ ਕੇ ਸੀਜ਼ਨ ਲਾ ਸਕਣ ਤੇ ਖੁਸ਼ੀਆਂ ਪ੍ਰਾਪਤ ਕਰਨ ਜੀ। ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੀ। ਮੀਡੀਆ ਦਾ, ਜਿਹੜਾ ਮੀਡੀਆ ਕਵਰਿੰਗ ਕਰਦਾ, ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ।
ਨੇ ਤੁਹਾਨੂੰ ਕੀ ਕੀ ਦਿੱਕਤਾਂ ਆ ਰਹੀਆਂ ਤੇ ਹੁਣ ਜੇ ਸੜਕ ਬਣ ਜਾਂਦੀ ਕੀ ਕੀ ਫਾਇਦਾ ਹੋਊਗਾ?
ਸਾਹਿਬ ਜੀ, ਇੱਥੇ ਬਹੁਤ ਨੁਕਸਾਨ ਹੋ ਰਹੇ ਆ।
ਜੀ ਜੀ ਬੋਲੋ।
ਬਹੁਤ ਬਹੁਤ ਇੱਥੇ ਨੁਕਸਾਨ ਹੋ ਰਹੇ ਆ, ਐਸੋ ਟੁੱਟ ਰਹੇ ਆ, ਬਹੁਤ ਸਫਾਈ ਪੈਂਦੀ ਆ ਇੱਥੇ। ਮਾੜਾ ਅਸੀਂ ਪਰੇ ਬਹੁਤ ਸ਼ਾਨ ਆ। ਇਹ ਰੋਡ ਤੋਂ ਮੇਨ ਰੋਡ ਆ ਬਾਜ਼ਾਰ ਦਾ, ਤੁਸੀਂ ਆਪ ਦੇਖੋ ਇਹ ਗੰਦ ਪਿਆ ਇਹਨਾਂ ਨੇ।
ਹੁਣ ਤਾਂ ਕਹਿੰਦੇ ਸਾਫ਼ ਕਰਨ ਲੱਗੇ ਆ।
ਹੁਣ ਸਾਹਿਬ ਕਰਨਾ ਕੀ ਲੋੜ ਹੈ? ਜਾਂ ਬਰਸਾਤਾਂ ਹੁੰਦੀਆਂ, ਮੀਂਹ ਪੈਂਦਾ, ਉਦੋਂ ਬਹੁਤ ਪਰੇਸ਼ਾਨ ਪਰੇਸ਼ਾਨ ਹੁੰਦੇ ਆ। ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਮਤਲਬ ਨਾਲ ਹੀ ਤੁਸੀਂ ਬਿੰਦੀ ਸੁਰਖੀ ਲਾਤੀ।
ਨਾਲ ਲਾਤੀ ਨਾਲ ਜੀ ਮਹਾਰਾਜ।